ਸਭ ਨੂੰ ਜੈ ਸ਼੍ਰੀ ਰਾਮ। ਮੈਂ ਜੋ ਗੱਲ ਕਰਨ ਜਾ ਰਿਹਾ ਵੀ ਜੋ ਅੱਜ ਸਵੇਰ ਦੀ ਇੱਕ ਬੱਸ ਸਟੈਂਡ ਨੂੰ ਬਾਹਰ ਲਿਜਾਣ ਦੀ ਇੱਕ ਜੋ ਗੱਲਬਾਤ ਚੱਲਦੀ ਹੈ, ਜੋ ਚਿੱਠੀ ਆਈ ਹੈ ਮਲੋਟ ਮੰਡਲ ਭਾਰਤੀ ਜਨਤਾ ਪਾਰਟੀ ਵੱਲੋਂ, ਮੈਂ ਇਸ ਦਾ ਵਿਰੋਧ ਕਰਦਾ ਹਾਂ। ਉਹਦਾ ਕਾਰਨ ਇਹ ਹੈ ਵੀ ਇਹਦਾ ਆਪਾਂ ਨੂੰ ਸ਼ਹਿਰ ਵਾਸੀਆਂ ਨੂੰ ਕੋਈ ਮੇਰੇ ਹਿਸਾਬ ਨਾਲ ਲਾਭ ਨਹੀਂ ਹੋਣਾ, ਨੁਕਸਾਨ ਜ਼ਿਆਦਾ ਹੋਏਗਾ। ਕਿਉਂਕਿ ਜੇ ਮੈਂ ਗੱਲ ਕਰਾਂ ਵੀ ਆਪਣਾ ਜੋ ਏਰੀਆ ਹੈ ਉਹ ਜੋ ਹੈ ਸਾਈਡਾਂ ਤੇ ਜ਼ਿਆਦਾ ਹੈ, ਜੋ ਗਰੀਬ ਬਸਤੀਆਂ ਜ਼ਿਆਦਾ ਨੇ, ਜੋ ਕਿ ਇੱਥੋਂ ਉੱਥੇ ਪਹੁੰਚਣਾ ਹੀ ਬਹੁਤ ਔਖੀ ਗੱਲ ਹੈ। ਪਹਿਲਾਂ ਤਾਂ ਉਹਨਾਂ ਵਾਸਤੇ ਕੋਈ ਸਾਧਨ ਨਹੀਂ ਹੁੰਦੇ ਉਹਨਾਂ ਕੋਲ। ਆਟੋ ਤੇ ਜਾਣਾ ਹੈ ਤਾਂ ਉਹ ਵੀ ਇੱਥੋਂ ਮੰਨ ਲਓ ਆਪਾਂ ਜੀਟੀ ਰੋਡ ਤੋਂ ਵੀਹ ਰੁਪਏ ਲੈ ਲੈਂਦੇ ਨੇ, ਜੇ ਉੱਥੇ ਤੱਕ ਜਾਣਾ ਹੋਵੇ ਤਾਂ ਚਾਲੀ ਤੋਂ ਪੰਜਾਹ ਰੁਪਏ ਕਿਰਾਇਆ ਲੱਗੇਗਾ ਇਹਨਾਂ ਦਾ। ਉਹ ਵੀ ਇਹਨਾਂ ਵਾਸਤੇ ਨੁਕਸਾਨਦੇਹ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਇੰਨੀ ਦੂਰ ਜਾਣ ਦਾ ਕੋਈ ਹੋਰ ਵੀ ਨੁਕਸਾਨ ਨੇ ਬਹੁਤ ਤਰ੍ਹਾਂ ਦੇ। ਤੇ ਜੇ ਜੋ ਹੈ ਬੱਸ ਸਟੈਂਡ ਇਹ ਜੀਟੀ ਰੋਡ ਦੇ, ਜੋ ਜੀਟੀ ਰੋਡ ਆਪਣਾ ਜੋ ਚੌਂਕ ਹੈ, ਦਾਨੇ ਵਾਲਾ ਚੌਂਕ ਤੇ ਜੋ ਬਠਿੰਡਾ ਚੌਂਕ ਹੈ, ਉਹਦੇ ਵਿਚਾਲੇ ਹੀ ਰੱਖਣਾ ਚਾਹੀਦਾ ਹੈ, ਕੋਈ ਚੰਗੀ ਲੋਕੇਸ਼ਨ ਦੇਖ ਕੇ, ਜੋ ਸ਼ਹਿਰ ਵਾਸੀਆਂ ਨੂੰ ਇਹਦਾ ਅ, ਨੁਕਸਾਨ ਨਾ ਹੋਵੇ ਬਾਹਰ ਜਾਣ ਦਾ। ਜੈ ਸ਼੍ਰੀ ਰਾਮ।